ਮੇਰੇ ਮੂੰਚ ਇਹ ਪੰਕਤੀ ਸੀ ਭੱਟਾਂ ਦੀ ਗੋਵਿੰਦਵਾਲ ਗੋਵਿੰਦਪੁਰੀ ਸੰਭ ਜਲਨ ਤੀਰ ਵਿਬਾਸ ਬਨਾਇ ਕਿਤੇ ਗੋਵਿੰਦੀ ਪੁਰੀ ਦੀ ਤਰਾ ਮੈਨੂੰ ਨਹੀਂ ਪਤਾ ਸੀ ਇਹ ਬੰਦਾ ਵਿਚਾਰਕ ਹੈ ਤਾਰਕ ਕਹੇ ਜੋ ਮੇਰੇ ਕੋਲੇ ਪੰਕਤੀ ਸੁਣ ਰਿਹਾ ਸੀ ਕਹਿੰਦਾ ਤੁਸੀਂ ਵੀ ਇਸੇ ਚੱਕਰ 'ਚ ਪੈ ਗਏ ਇਹ ਤੇ ਭੱਟ ਨੇ ਕਵੀ ਸਨ ਇਹਨਾਂ ਨੇ ਤੇ ਕਹਿਣਾ ਹੀ ਪੈਂਦਾ ਪਹਿਨਾ ਬਸ ਇਹ ਕਿਹੜੇ ਚੱਕਰ 'ਚ ਤੁਸੀਂ ਪੈ ਗਏ بس ਵਿਚਾਰ ਹੀ ਵਿਚਾਰ ਚਾਹੀਦੇ ਨੇ ਕਿ ਬਾਕੀ ਸਭ ਨਕਮੇ ਚੱਕਰ ਨੇ ਕੋਈ ਸਾਰਿਆਂ ਨੂੰ ਇੱਥੇ ਲੈ ਕੇ ਆਏ ਇਸ਼ਨਾਨ ਕਰਦੇ ਨੇ ਗੋਵਿੰਦ ਵਾਲ ਗੋਵਿੰਦਪੁਰੀ ਸੰ ਬਹੁਤ ਅbschਬਾਤੇ ਉਸਨੇ ਸਤ ਸੰਗ ਦੇ ਨਾਮ ਤੇ ਹੁੰਦੀ ਹੈ ਕੁਸੰਗਤ ਇਸ ਤਰ੍ਹਾਂ ਦੀ ਜਦ ਕੁਸੰਗਤ ਕਿਸੇ ਨੂੰ ਮਿਲ ਜਾਏ ऐसे मनुख नु जो खेड़ा या स्वयं तारक कहवे जो बुद्धि दी दिमाग दी प्रधानता मंदा होवे जज के दिमाग दा इने ही काम है बुद्धि दा इतना ही काम है दरवाजे तक पहुंचाना घर तक नहीं पहुंचा सकदी सरहद अकल से गुजरे तब पहुंचे अकल एक आखरी बॉर्डर है सरहद है ਲੰਘ ਗਏ ਪਰਿਵਾਰ ਦੇ ਝਮੇਲਿਆਂ ਤੋਂ ਲੰਘ ਗਏ ਸੰਸਾਰ ਦੀਆਂ ਔਕੜਾਂ ਤੋਂ ਲੰਘ ਗਏ ਸਮਾਜ ਦੀਆਂ ਕੁਰਤੀਆਂ ਤੋਂ ਲੰਘ ਗਏ ਨਫੇ ਨੁਕਸਾਨ ਤੋਂ ਇੱਜ਼ਤ ਬੇਜਤੀ ਤੋਂ ਅਖੀਰ ਵਿੱਚ ਛੁਡ ਆਪਣੇ ਵਿਚਾਰਾਂ ਤੋਂ ਲੰਗੀ ਆਪਣੀ ਸਮਝ ਤੋਂ ਲੰਗੇ ਆਪਣੀ ਸਮਝ ਨਹੀਂ ਪਹੁੰਚਾਏਗੀ ਪ੍ਰਮਾਤਮਾ ਤੱਕ ਆਪਣੀ ਸਮਝ ਉਹਨੇ ਆਖਰੀ ਸਰਹੱਦ ਹੈ ਇਹਨੂੰ ਵੀ ਟੱਪ। ਠੀਕ ਹੈ ਤੂੰ ਟੱਪ ਗਿਆ ਪਰਵਾਰ ਦੇ ਝਮੇਲਿਆਂ ਚ ਉਹਦੇ ਚ ਨਹੀਂ ਪੈਂਦਾ ਹੁਣ ਕੋਈ ਪਰਵਾਰ ਇੱਕ ਗੱਲਾਂ ਤੇਰੇ ਪਾਠ ਪੂਜਾ ਵਿੱਚ ਫਰਕ ਨਹੀਂ ਪਾਉਂਦੀ। ਹੁਣ ਸੰਸਾਰਿਕ ਔਕਣਾ ਤੇਰੇ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ ਕੋਈ ਔਕਣਾ ਨਹੀਂ ਪਾਉਂਦੀ। ਹੁਣ ਸੰਸਾਰ ਦੇ ਸਮੇਂ ਝਮੇਲੇ ਤੇਰੇ ਜਪਕਬ ਦੇ ਵਿੱਚ ਫਰਕ ਨਹੀਂ ਪਾਉਂਦੇ। ਦਨਾ ਤੋਂ ਤੂਲੰਗ ਆਇਆ ਹੁਣ ਆਪਣੀ ਅਕਲ ਤੋਂ ਵੀ ਲੰਗ ਸੁਧਵੇਂ ਨਾ ਸੁਧਰਈ ਮਤ ਮੈਨਾ ਮਤ ਹੁਣ ਇਸ ਤੋਂ ਵੀ ਲੰਗ ਕਿੰਨੇ ਸ਼ਾਇਦ ਸੰਸਾਰ ਪਰਿਵਾਰ ਹੋਰ ਸਾਰੀ ਬਿਵਸਥਾ ਨਾਲ ਵੀ ਮਨੁੱਖ ਨੂੰ ਇਤਨਾ ਮੋਹ ਨਾ ਹੋਵੇ ਜਿੰਨਾ ਆਪਣੀ ਸੋਚਣੀ ਨਾਲ ਲਾ ਲੋਂਦਾ ਆਪਣੀ ਸੋਚਣੀ ਨਾਲ ਤੇ ਆਪਣੀ ਸੋਚਣੀ ਨਾਲ ਮੋਹ ਹੈ ਤੇ ਆਪਣੀ ਸੋਚਣੀ ਤੇ ਫਿਰਮਾਨ ਹੈ ਆਪਣੀ ਸੋਚਣੀ ਤੇ ਫਿਰ ਮਾਨ ਹੈ ਤੇ ਗੁਰੂ ਦੇ ਸਾਹਮਣੇ ਵੀ ਕਹਿ ਸਕਦਾ ਹੈ ਮੈਂ ਸਹੀ ਹਾਂ ਮੈਂ ਸਹੀ ਰੁਕ ਗਿਆ ਗੁਰੂ ਦੇ ਸਾਹਮਣੇ ਤੇ ਕਹਿਣਾ ਆਉਂਦਾ ਹੈ हे ਗੁਰੂ ਅਜੇ ਤੱਕ ਜੇ ਅਧਿਆਤਮਿਕ ਰਸ ਮੈਨੂੰ ਨਹੀਂ ਪ੍ਰਾਪਤ ਹੋਇਆ ਤੇ हे ਗੁਰੂ ਮੈਂ ਗਲਤ ਹਾਂ ਮੈਂ ਗਲਤ मेरी सोच नहीं गलत मैं ठीक नहीं है हब्बी साल दी लंबी चौड़ी तपस्या तो बाद भी बाबा फरीद कहें मुझ आओ गुण दोस दो खुदा तेरा मिलना नहीं होया तो फिर मैं ही गलत हूं मैं ही गलत हूं तू ठीक है मैं गलत हूं अपनी अकल ते रुक गए और ये रोक दिए ਇਹ ਸੰਘਰਸ਼ੀਲ ਮਨੁੱਖ ਹੁੰਦੇ ਨੇ ਤਕੜੇ ਹੁੰਦੇ ਨੇ ਸਮਾਜ ਦੀਆਂ ਔਕੜਾਂ ਨਹੀਂ ਰੋਕਦੀਆਂ। ਕਈ ਮਜ਼ਬੂਤ ਹਿਰਦੇ ਵਾਲੇ ਹੁੰਦੇ ਨੇ ਪਰਿਵਾਰਕ ਔਕੜਾਂ ਨਹੀਂ ਰੋਕਦੀਆਂ। ਆਰਥਿਕ ਔਕੜਾਂ ਨਹੀਂ ਰੋਕਦੀਆਂ। ਪਰ ਆਪਣੀ ਸੋਚਣੀ ਦੇ ਸਾਹਮਣੇ ਤੇ ਹਰ ਬੰਦਾ ਕਮਜ਼ੋਰ ਹੈ। ਮੈਂ ਠੀਕ ਹਾਂ। ਤੂੰ ਠੀਕ ਹੈਂ ਤਾਂ ਫਿਰ ਆਤਮ ਰਸ ਕੋ ਕਿਉਂ ਕੋਈ ਨਹੀਂ? ਅਗਰ ਤੂੰ ਠੀਕ ਹੈਂ तो आनंद क्यों नहीं है तू ठीक है तो परम प्रकाश क्यों नहीं है तू ठीक है तो फिर समाधि क्यों नहीं है तू ठीक है तो तेरा हृदय निर्वैर क्यों नहीं है निर्मल क्यों नहीं है तू ठीक है तो दैवी गुणा दी दात क्यों नहीं है तू गलत है ਸਮਾਜ ਨੂੰ ਗਲਤ ਕਹਿ ਦੇਣਾ ਪਰਿਵਾਰ ਨੂੰ ਗਲਤ ਕਹਿ ਦੇਣਾ ਸੰਸਾਰ ਨੂੰ ਗਲਤ ਕਹਿ ਦੇਣਾ ਸਾਰੀ ਦੁਨੀਆ ਕਹਿ ਰਹੀ ਹੈ ਆਪਣੇ ਆਪ ਨੂੰ ਗਲਤ ਕਹਿ ਦੇਣਾ ਕਦੀ ਕਦਾਂ ਹੀ ਕੋਈ ਆਤਮਦਰਸੀ ਭਗਤ ਕਹਿੰਦਾ ਮੈਂ ਗਲਤ ਹਾਂ ਮੁਝ ਉਹ ਗੁਣ ਸਹਿ ਨਹੀਂ ਦੋਸ ਮੈਂ ਸੰਬੰਧ ਵਿੱਚ ਭਾਈ ਗੁਰਦਾਸ ਜੀ ਦਾ ਇੱਕ ਕਵਿਤਾ ਤੁਹਾਡੇ ਸਾਹਮਣੇ ਰੱਖਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਰੂਪ ਹੈਨ ਕੁੱਲ ਹੈਨ ਗੁਣ ਹੈਨ ਗਿਆਨ ਹੈਨ ਸੋਭਾ ਹੈਨ ਭਾਗ ਹੈਨ ਤਪ ਹੈਨ ਬਾਵਰੀ ਓੰਕਾਰੇਸ਼ਵਰ ਗੁਰਦੁਆਰੇ ਚ ਕਿਦਰੇ ਮੈਂ ਸੁਣਾ ਰਿਹਾ ਸੀ ਦੋ ਬ੍ਰਾਹਮਣ ਮੈਨੂੰ ਰੋਂਦੇ ਹੋਏ ਮਿਲੇ ਕਹਿੰਦੇ ਇਹ ਕਿਸ ਦਾ ਪਤਾ ਹੈ ਸਾਨੂੰ ਲਿਖਾ ਦੇ ਏ ਗੁਰਦਾਸ ਜੀ ਕੌਣ ਨੇ ਤੁਸੀਂ ਕਹਿ ਰਹੇ ਸੀ ਮੈਂ ਕਿ ਗੁਰੂ ਘਰ ਦੇ ਵੇਦ ਵਿਆਸ ਨੇ ਕਹਿ ਲਗੇ ਵੇਦ ਵਿਆਸ ਨੇ ਪਰ ਕਹਿੰਦੇ ਕੀ ਪਹਿਨੇ ਆਪਣੇ ਆਪ ਨੂੰ ਮੈਂ ਕਿ ਠੀਕ ਨਹੀਂ ਕਹਿ ਰਹੇ ਹਾਲਾਂਕਿ ਉਹਨਾਂ ਦੀਆਂ ਅੱਖਾਂ ਅਸਕ ਬਾਹਸਨ ਕਹਿਣ ਲਗੇ ਇਤਨਾ ਠੀਕ ਕਹਿ ਰਹੇ ਨੇ ਸਾਨੂੰ ਆਪਣੀਆਂ ਗਲਤੀਆਂ ਦਿਖਾਈ ਦਿੱਤੀ ਇਤਨਾ ਠੀਕ ਕਹਿ ਰਹੇ ਹੈ। خیر ਸੁਣਾਵਾਂ ਤੁਹਾਨੂੰ। ਪਾਈ ਸਾਹਿਬ ਕਹਿੰਦੇ ਨੇ ਰੂਪ ਹੀਨ, ਕੁੱਲ ਹੀਨ, ਗੁਣ ਹੀਨ, ਗਿਆਨ ਹੀਨ, ਸੋਭਾ ਹੀਨ, ਭਾਗ ਹੀਨ, ਤਪ ਹੀਨ ਬਾਵਰੀ। ਇਹ ਪ੍ਰਭੂ ਇਸਤਰਾ ਦਾ ਸੁਪਨ ਤੇ ਮੇਰੇ ਕੋਲ ਨਹੀਂ ਹੈ। ਕਿਸੇ ਰੂਪ ਨੂੰ ਅੱਗੇ ਕਰਕੇ ਮੈਂ ਤੈਨੂੰ ਰਜਾਵਾਂ। ਮੇਰੀ ਜ਼ਾਤ ਵੀ ਉੱਚੀ ਨਹੀਂ ਹੈ ਮੈਂ ਕੁੱਲ ਦਾ ਵੀ ਉੱਚਾ ਨਹੀਂ ਰੂਪ ਹੈਨ ਕੁੱਲ ਹੈਨ ਗੁਣ ਹੈਨ ਇੱਕ ਵੀ ਗੁਣ ਕੋਈ ਨਹੀਂ ਗੁਣਾ ਤੋਂ ਵੀ ਹੈ ਗਿਆਨ ਤੋਂ ਵੀ ਹੈ ਇਹ ਕਿਦਰੇ ਅਤਕਥਨੇ ਨਾ ਸਮਝ ਲੈਣਾ ਹਰ ਉਹ ਅਭਿਆਸੀ ਹਰ ਉਹ ਜਪੇਸ਼ਵਰ ਹਰ ਉਹ ਤਪੇਸ਼ਵਰ ਮਹਿਸੂਸ ਕਰਦਾ ਹੈ ਜੇ ਅਜ ਤੱਕ रस ਨਹੀਂ ਬਣਿਆ ਤਾਂ ਮੈਂ ਗਲਤ ਹਾਂ ਇਹ ਉਹਦੀ ਤਸਵੀਰ ਭਾਈ ਸਾਹਿਬ ਸਾਡੇ ਸਾਹਮਣੇ ਰੱਖ ਰਹੇ ਨੇ ਪਰ ਮਹਾਪੁਰਖਾਂ ਦੇ ਬ੍ਰਹਮ ਗਿਆਨੀਆਂ ਚ ਹੋ ਵੀ ਹੁੰਦੀ ਹੈ ਆਪਣੇ ਆਪ ਨੋਦੇ ਕਰ ਲੈਂਦਾ ਅਜੇ ਤੱਕ ਸਮਾਧੀ ਲੀਨ ਨਹੀਂ ਹੋਇਆ ਕੋਈ ਕਥਾ ਕੀਰਤਨ ਗੁਰਬਾਣੀ ਗੁਰਦਾਰੇ ਗੁਰੂ ਦਾ ਦੋਸ਼ ਨਹੀਂ ਤੋਂ ਦੋਸ਼ੇ ਤੋਂ ਦੋਸ਼ੇ तू तो अपनी सोचनी तो अगे नहीं जा रही तेरी सोचनी रोकी जा रही रूप हीन कुलन गुणहीन ज्ञानहीन शोभान भागहीन तपहीन बावरी हे गुरु मेरे ऐसे भाग भी कोई नहीं, पागा तो भी हीण तप तो भी हीणा कुल तो भी हीणा ਗੁਣਾਤਵੇ ਹੀਣਾ ਗਿਆਨਤਵੇ ਹੀਣਾ ਦੂਸਰੀ ਪੰਕਤੀ ਵਿਸ਼ਟ ਦਰਸ ਸਹਿਨ ਸ਼ਬਦ ਸੁਰਤ ਹੀਨ ਬੁੱਧ ਬਲ ਹੀਨ ਸੂਦੇ ਹਸਤ ਨਾ ਪਾਵਰੀ ਤੈਨੂੰ ਵੇਖ ਸਕਾਂ ਅੱਖਾਂ ਵੀ ਕੋਈ ਨਹੀਂ ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ ਮੈਂ ਆਪਣੇ ਬੋਲ ਤੇਰੇ ਕੰਨਾਂ ਤੱਕ ਪਹੁੰਚਾ ਸਕਾਂ ਮੇਰੇ ਕੋਲ ਜ਼ਬਾਨ ਵੀ ਕੋਈ ਨਹੀਂ। ਦ੍ਰਿਸ਼ਟ ਦਰਸਹਿਨ, ਸ਼ਬਦ ਸੌਰਤਹਿਨ, ਬੁੱਧ ਬਲਹਿਨ, ਸੂਦੇ ਹਸਤ ਨਾ ਪਾਵਰੇ। ਹੱਥ ਵੀ ਕੋਈ ਨਹੀਂ, ਪੈਰ ਵੀ ਕੋਈ ਨਹੀਂ, ਟੁੰਡਾ ਵੀ ਹਾਂ, ਲੰਗੜਾ ਵੀ। ਚਲ ਸਕਾਂ, ਪੈਰ ਵੀ ਕੋਈ ਨਹੀਂ। ਕੁਝ ਸੇਵਾ ਕਰ ਸਕਾਂ, ਹੱਥ ਵੀ ਕੋਈ ਨਹੀਂ। ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ ਵੇਖ ਸਕਾਂ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਕੁਝ ਬੋਲ ਸਕਾਂ ਮੇਰੇ ਕੋਲ ਜ਼ਬਾਨ ਵੀ ਕੋਈ ਨਹੀਂ ਕੁਝ ਸਮਝ ਸਕਾਂ ਅਸਲੀਅਤ ਨੂੰ ਮੇਰੇ ਕੋਲ ਬੁੱਧ ਬਲ ਵੀ ਕੋਈ ਨਹੀਂ ਦ੍ਰਿਸ਼ਟਦਰਸ਼ਹੀਨ ਸ਼ਬਦ ਸੁਰਤਹੀਨ ਬੁੱਧ ਬਲਹੀਨ ਸੂਦੇ ਹਸਤ ਨਾ ਪਾਵਰੀ प्रीतें हैं न रीतें हैं भाय भय प्रतीत हैं चित्त हैं न देखते हैं मर्यादा भी कोई नहीं रीत भी कोई नहीं जीवन का ढंग भी कोई नहीं भावना भी कोई नहीं श्रद्धा भी कोई नहीं चित चेते कर सके इस तरह की चेते शक्ति भी कोई नहीं याद शक्ति भी कोई नहीं ਸਮਰਥਾ ਵੀ ਕੋਈ ਨਹੀਂ ਕਮਾਲ ਵੀ ਗਲ ਜੋ ਮਹਾਨ ਗਏ ਨਹੀਂ ਹੈ ਉਹ ਕਹਿੰਦਾ ਮੈਂ ਗਿਆਨ ਤੋਂ ਹੀਨ ਜੋ ਗੁਣਾ ਦਾ ਸਾਗਰ ਹੈ ਕਹਿੰਦਾ ਮੇਰੇ ਕੋਲ ਕੋਈ ਗੁਣ ਨਹੀਂ ਐਸਾ ਨਹੀਂ ਪਰਵਾਰਿਕ ਔਕੜਾ ਸੰਸਾਰਿਕ ਔਕੜਾ ਆਰਥਿਕ ਔਕੜਾ ਤੋਂ ਲੰਘ ਕੇ ਜੋ ਆਇਆ ਜਬ ਤੱਕ ਕਰਕੇ ਹੈ ਉਸ ਕੋਲ ਬਹੁਤ ਕੁਝ ਕੁਝ ਹੋਣ ਗਿਆ ਨਾ ਕੁਝ ਹੈ ਨਾ ਗੁਣਾ ਪਰ ਰਸ ਨਹੀਂ ਹੈ ਰਸ ਨਾ ਹੋਣ ਕਰਕੇ ਉਹਨੂੰ ਸਾਰੇ ਗੁਣ ਔਗਣ ਦਿਖਾਈ ਦਿੰਦੇ ਨੇ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ ਪ੍ਰੀਤ ਹੀਨ ਰੀਤ ਹੀਨ ਭਾਇ ਭੈ ਪ੍ਰਤੀਤ ਹੀਨ ਚਿੱਤ ਹੀਨ ਬਿਤ ਹੀਨ ਸਹਜ ਸੁਭਾਵ ਰੇ ਅੰਗ ਅੰਗ ਹੀਨ ਧੀਨਾ ਧੀਨ ਪ੍ਰਾਚੀਨ ਲਗ ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ हे प्रभु तेरी चरण शरण किस तरह प्राप्त होवे सारे अंग ते मेरे भंगने एक अंग थोड़ी भंग पांग, है सारे ही भंगने अंग अंग भंग देइना देइन प्राचीन अलग कन्ने रजनी ले आई सी पिंगले न पर पिंगला सी ना हाथ ते ऐसा न अखां ते ऐसा न कान ते ऐसा न जुबान न बोल ते सजदा से ਭਾਈ ਸਾਹਿਬ ਕਹਿੰਦੇ ਨੇ ਅੰਗ ਅੰਗ ਹੀਨ ਧੀਨਾ ਧੀਨ ਪ੍ਰਾਚੀਨ ਲਗ ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ اے ਪ੍ਰਭੂ ਸਾਰੇ ਹੀ ਅੰਗ ਭੰਗ ਨੇ ਨਾ ਹੱਥ ਨੇ ਨਾ ਪੈਰ ਨੇ ਨਾ ਅੱਖਾਂ ਨੇ ਨਾ ਕੰਨ ਨੇ ਨਾ ਜ਼ਬਾਨ ਹੈ ਬੁੱਧ ਬਲ ਵੀ ਕੋਈ ਨਹੀਂ ਰੋ ਰੀਤੀ ਵੀ ਮੈਂ ਨਹੀਂ ਜਾਣਦਾ ਕੋਈ ਗੁਣ ਨਹੀਂ ਹੈ ਕੋਈ ਕੁੱਲ ਵੀ ਚੰਗੀ ਨਹੀਂ ਹੈ ਕੋਈ ਸਮਝ ਵੀ ਮੇਰੇ ਕੋਲ ਇਹ ਅਵਸਥਾ ਕਿਸ ਦੇ ਬਣਦੀ ਹੈ ਜੋ ਦੇਖਦਾ ਆਖਰੀ ਬਾਰਡਰ ਆਖਰੀ ਹੱਦ ਅਕਲ ਦੀ ਕਹਿੰਦਾ ਇਹ ਅਕਲ ਇਹ ਸਮਝ ਤੂੰ ਸਮਾਜ ਦੀਆਂ ਔਕੜਾਂ ਤੋਂ ਤੂੰ ਮੈਨੂੰ ਬਚਾਇਆ ਤੂੰ ਆਰਥਿਕ ਔਕੜਾਂ ਦੇ ਹੁੰਦਿਆਂ ਤੇ ਮੈਨੂੰ ਡਿੱਗਣ ਨਹੀਂ ਦਿੱਤਾ ਤੂੰ ਸੰਸਾਰ ਦੇ ਜਮੇਲਿਆਂ ਤੇ ਤੂੰ ਮੈਨੂੰ ਬਚਾਇਆ ਪਰ ਰੱਬ ਵੀ ਰਾਸਤੇ ਕੋਈ ਨਹੀਂ ਅਧਿਆਤਮਕ ਰਸਤੇ ਕੋਈ ਨਹੀਂ ਸਮਾਧਿ ਦੇ ਕੋਈ ਨਹੀਂ ਉਹ ਪਰਮ ਪ੍ਰਕਾਸ਼ ਤੇ ਕੋਈ ਨਹੀਂ ਉਸ ਪਰਮ ਸਰੂਪ ਦੇ ਝਲਕ ਤੇ ਕੋਈ ਨਹੀਂ ਹੁਣ ਦੁਨੀਆਂ ਦੇ ਅਵਤਾਰੀ ਪੁਰਸ਼ ਕੀ ਕਹਿੰਦੇ ਨੇ ਜਿਸ ਅਕਲ ਨੂੰ ਨਾਲ ਲੈ ਕੇ ਇੱਥੇ ਤੱਕ ਪਹੁੰਚੇ ਹਨ ਅਗਰ ਸਾਰਿਆਂ ਨੂੰ ਛੱਡ ਕੇ ਆਇਆ ਥੋਣ ਇਸ ਅਕਲ ਨੂੰ ਵੀ ਛੋੜ ਇਸ ਸਮਝ ਨੂੰ ਵੀ ਛੋੜ ਹੁਣ ਇਹ ਸੁਧ ਬੁੱਧ ਕਰ ਤੇ ਹਰ ਲਈ ਮੇਰੀ ਇਹਨੂੰ ਵੀ ਛੋੜ ਇਸ ਨੂੰ ਇੱਕ ਮਹਾਨ ਆਲਮ ਗੁਜ਼ਰੀ ਸਦੀ ਦਾ ਹੋ ਗੁਜ਼ਰਿਆ ਇੱਕ ਮਹਾਨ ਸ਼ਾਇਰ ਮੈਂ ਅਕਸਰ ਕਹਿੰਦਾ ਹਾਂ ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਬੰਗਾਲੀ ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਸੰਤ ਕਵੀ ਰਵਿੰਦਰ ਨਾਥ ਟੈਗੋਰ ਉਰਦੂ ਫਾਰਸੀ ਦੇ ਫਕੀਰ ਸ਼ਾਇਰ ਡਾਕਟਰ ਮੁਹੰਮਦ ਇਕਬਾਲ ਵਜ਼ਬ ਦੀ ਗਲਤਿ ਨੂੰ ਸਮਕਾਲੀ ਨੇ ਹੋਏ ਵੀ ਕੋਈ ਟੈਮ ਨਹੀਂ ਤਿੰਨਾਂ ਦੀਆਂ ਰਚਨਾਵਾਂ ਅਧਿਆਤਮਕ ਤਲ ਤੇ ਖੜੀਆਂ ਨੇ ਬਹੁਤ ਟੁੰਮਦੀਆਂ ਨੇ ਇਕਬਾਲ ਕਹਿੰਦਾ ਤੇਰੇ ਸੀਨੇ 'ਮੈਂ ਦਮ ਹੈ ਦਿਲ ਨਹੀਂ ਹੈ ਅਕਲ ਤੇ ਹੈ ਅਕਲ ਦਾ ਦਮ ਖੰਦ ਹੈ ਤੇਰੇ ਕੋਲ जजबे कोई नहीं भावना कोई नहीं दिल नहीं तेरे सीने में दम है दिल नहीं है तेरा दम गर्म है ये महफिल नहीं है निकल जाओ अकल से आगे के ये नूर चिराग ए राह है मंजिल नहीं ऐते एक रास्ते दा दीवा सी ते तू दीवे दी परिक्रमा करने लग पे कर नहीं है रास्ते दा चांदनासी ਕੋਈ ਦੇਲੇ ਵਾਲੇ ਦੋਲੇ ਘਮਣ ਲੱਗ ਪੈਂ ਬਹੁਤਾ ਤਾਰਕਿਕ ਮਨੁੱਖ ਆਪਣੀ ਤਰਕ ਤੋਂ ਅੱਗੇ ਨਹੀਂ ਜਾਂਦਾ ਬਹੁਤਾ ਸਮਝਦਾਰ ਮਨੁੱਖ ਆਪਣੀ ਸਮਝ ਤੋਂ ਅੱਗੇ ਨਹੀਂ ਜਾਂਦਾ ਕੌਣ ਦੱਸੇ ਸਮਝ ਤੈਨੂੰ ਪਰਮਾਤਮਾ ਨਾਲ ਨਹੀਂ ਜੋੜ ਸਕਦੀ ਫਿਰ ਕੀ ਕਰ ਹੁਣ ਤੂੰ ਗੁਰੂ ਦੀ ਸਮਝ ਲੈ ਆਪਣੀ ਸਮਝ ਨੂੰ ਪਰੇ ਸੋ nikal ja akal se aage ke ye nur chirag hai raah hai manzil nahi kabeer kehnde ne tufaanan to te bach gayian kuch amrian gadiyan to ve bach gayian barish to ve bach gayian kuch sangat to nahi bachian ghalana ne ṭuk deta toteyan ne ṭuk deta ਕਵਿਆਂ ਨੇ ਟੁਕ ਦਿੱਤਾ ਇਹ ਟੁੱਕੇ ਹੋਏ ਅੰਬ ਲੱਗੇ ਤੇ ਦਰਖਤ ਨਾਲ ਨੇ ਚੰਗੇ ਨਹੀਂ ਲੱਗਦੇ ਟੁਕ ਟੁੱਕੇ ਹੋਏ ਤੇ ਟੁੱਕੇ ਕੁਸੰਗਤ ਨੇ ਟੁਕ ਦਿੱਤਾ ਰਸ ਨਾਲ ਭਰਨ ਲੱਗੇ ਸਭ ਤੂਫਾਨਾਂ ਤੋਂ ਤੇ ਬਚ ਗਏ بارش ਤੋਂ ਤੇ ਬਚ ਗਏ ਗੜਿਆਂ ਤੋਂ ਤੇ ਬਚ ਗਏ ਗਾਲਣਾ ਤੋਂ ਨਹੀਂ ਬਚੇ ਤੋਤੇਆਂ ਤੋਂ ਨਹੀਂ ਬਚੇ ਕਵਿਆਂ ਤੋਂ ਨਹੀਂ ਬਚੇ ਕਬੀਰ ਇੱਕ ਰਹਿਸਵਾਦੀ ਸੰਤ ਹੈ ਇਸ ਸ਼ਲੋਕ ਦੇ ਵਿੱਚ ਇਹ ਸਾਰੀ ਵਿਆਖਿਆ ਸਾਡੇ ਸਾਹਮਣੇ ਰੱਖਦਾ ਹੈ ਕਬੀਰ ਪਲ ਲਾ ਗਏ ਪਲਨ ਭਾਵੇਂ ਰਸਤੇ ਆ ਗਿਆ ਪਰ ਟੁਕਿਆ ਦਰਖਤਾਂ ਲੱਗਿਆ ਆ ਚੰਗਾ ਨਹੀਂ ਲੱਗਦਾ ਬਾਜ਼ਾਰ ਦੇ ਚੀਜ਼ ਦੀ ਕੀਮਤ ਨਹੀਂ ਹੈ कबीर फल लागे फलन पाकने लागे आम जाय पहुंचे कसम के जो बीज ना खाये कहां मालिक दी झोली ते आंब ता पेगा कितरे कौवेया तो भी बच जांदा गालणा तो भी बच जांदा तोतेया तो भी बच जांदा टुकके होए ਮਾਲਕ ਝੋਲੀ ਚ ਨਹੀਂ ਪਾਉਂਦਾ ਭਗਤ ਕਬੀਰ ਐਸਾ ਕਹਿੰਦਾ ਤੈਨੂੰ ਜਿਸ ਤਰ੍ਹਾਂ ਜਗਤ ਦੇ ਚ ਭੇਜਿਆ ਸੀ ਇਸ ਤਰ੍ਹਾਂ ਵਾਪਸ ਆ ਖੈਰ ਮੁਖਤਸਰ ਮੈਂ ਅਰਜ਼ ਕਰਾਂ ਅੱਜ ਦਾ ਇਹ ਪਾਵਨ ਪਵਿੱਤਰ ਵਾਕ ਇਹ ਦੇ ਚ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਭੂ ਸਿਮਰਨ ਦੀ ਗੱਲ ਕਰ ਰਹੇ ਨੇ ਉਸ ਦੇ ਸਾਰੇ ਸਾਧਨ ਨੇ ਕਥਾ ਕੀਰਤਨ ਸੇਵਾ ਇਹ ਸਭ ਸਾਧਨ ਨੇ ਸਿਮਰਨ ਫਲ ਹੈ ਸੀ ਆ ਕੋ ਗ ਸਿਮਰਨ ਫਲ ਹਾਂ ਸਿਮਰਨ ਜੋੜ ਦਿੰਦਾ ਯਾਦ ਤੇ ਜੋੜ ਦਿੰਦੀ ਤੁਧ ਚਿਤ ਆਏ ਮਹਾ ਆਨੰਦ ਆ ਚਿਤ ਚੇਤੇ ਜਾ ਗਏ ਮਹਾ ਆਨੰਦ ਬਣ ਗਏ ਸਿਮਰਨ ਤੇ ਮਹਾ ਆਨੰਦ ਹੈ ਸਿਮਰਨ ਕਰ ਰਹੇ ਆ ਸਿਮਰਨ ਕਰ ਰਹੇ ਹਾਂ ਜੋ ਦੁਖੀ ਨਹੀਂ ਕਲਪ ਰਹੇ ਨੇ ਪ੍ਰਭੂ ਸਿਮਰਨ ਦਰਬਾਰ ਹੈ ਬੈਠੇ ਤੇ ਸਾਰੇ ਕਲਪ ਦੇ ਬੇਚੇ ਸਿਮਰਨ ਤੇ ਫਲ ਹੈ ਤੂੰ ਚਿਤ ਆਵੇ ਤੇਰੀ ਮਾਇਆ ਹੈ ਪ੍ਰਭੂ ਇਹ ਤੇ ਤੇਰੀ ਬਖਸ਼ਿਸ਼ ਹੈ ਜੇ ਤੂੰ ਚੇਤੇ ਆ ਜਾ। ਤੁਮ ਯਾਦ ਆ ਜਾਏ ਕਿਉਂਕਿ ਤੇਰੀ ਯਾਦ ਹੀ ਤੇ ਮਹਾ ਆਨੰਦ ਹੈ। ਤੇਰੀ ਯਾਦ ਹੀ ਤੇ ਮਹਾ ਰਸ ਹੈ। ਤੇਰੀ ਯਾਦ ਹੀ ਤੇ ਪ੍ਰਾਪਤੀ ਇਸ ਨੂੰ ਮੈਂ ਇੰਜ ਬਿਆਨ ਕਰਦਾ ਹਾਂ। ਸੰਬੰਧ ਸਾਰੇ ਯਾਦਾਂ ਦੇ ਨੇ ਕੋਈ ਭੈਣ ਬਰਾਦ ਦੇ ਸੰਬੰਧ ਨਹੀਂ ਆਉਂਦੇ। ਕੋਈ ਮਿੱਤਰ ਪੁੱਤਰਾਂ ਦੇ ਸੰਬੰਧ ਨਹੀਂ ਆਉਂਦੇ। ਜੋ ਯਾਦ ਆਂਦਾ ਹੈ ਉਹ ਸੰਬੰਧੀ ਹੈ ਜਿਹੜਾ ਬਿਲਕੁਲ ਭੁੱਲ ਗਿਆ ਕਹਦਾ ਸੰਬੰਧੀ ਹੈ ਭੁੱਲ ਗਿਆ ਤੇਰਾ ਭੁੱਲ ਗਿਆ ਮੇਤਰ ਭੁੱਲ ਗਿਆ ਚਾਚਾ ਤਾਇਆ ਕਦੀ ਯਾਦ ਹੀ ਨਹੀਂ ਆਂਦਾ ਸੰਬੰਧੀ ਹੈ ਸਾਡਾ ਕਾਕ ਸੰਬੰਧੀ ਹੈ ਕਦੀ ਯਾਦ ਕੀਤਾ ਯਾਦ ਤੇ ਆਉਂਦਾ ਹੀ ਸੰਬੰਧ ਸਾਰੇ ਯਾਦਾਂ ਦੇ ਆਉਂਦੇ ਠੀਕ ਹੈ ਤੂੰ ਦਾ ਨਹੀਂ ਆਵੇਂਗਾ ਜੈ ਨਹੀਂ ਆਵੇਂਗਾ ਰੋਜ਼ ਦਾ ਸਤਸੰਗੀ ਹੋਵੇਂਗਾ ਸੇਵਾ ਕਰਦਾ ਹੋਵੇਂਗਾ ਨਹੀਂ ਮੰਨਦੇ ਤੋ ਸਿਮਰਨ ਕਰਦਾ ਹਾਂਗਾ ਸਿਮਰਨ ਤੇ ਪਲ ਹੈ ਯਾਦ ਤੇ ਉਸਦੀ ਪਲ ਹੈ ਸਭ ਕੁਝ ਇਸ ਵਾਸਤੇ ਕਰਨਾ ਹੈ ਕਿਰਦਾ ਸਿਮਰਨ ਤੱਕ ਪਹੁੰਚ ਜਾ ਉਹਨੂੰ ਯਾਦ ਕਰਨ ਲੱਗ ਪੈਂ ਜੈਸੇ ਯਾਦ ਕਰਵੇ ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਉਹਦੀ ਯਾਦ ਮਹਾ ਅਨੰਦ ਹੈ ਉਹਨੂੰ ਭੁੱਲ ਜਾਣ ਨਾਲ ਮਰ ਜਾਂਦਾ ਹੈ ਕੀ ਮਨੁੱਖ ਦੇ ਗੁਣ ਮਰ ਜਾਂਦੇ ਨੇ ਮਨੁੱਖ ਦੀਆਂ ਖੁਸ਼ੀਆਂ ਮਰ ਜਾਂਦੀਆਂ ਨੇ ਮਨੁੱਖ ਦਾ ਖੇੜਾ ਮਰ ਜਾਂਦਾ ਹੈ ਮਨੁੱਖ ਦੀ ਸੋਝ ਸਮਝ ਵੀ ਮਰ ਜਾਂਦੀ ਹੈ ਉਹਨੂੰ ਬੋਲਦੇ ਆਏ ਜਿਹੜੇ ਆਸਰੇ ਬਣੇ ਹੁੰਦੇ ਨੇ ਸਭੇ ਆਸਰੇ ਹੋ ਜਾਂਦੇ ਨੇ ਹਰ ਬਿਸਰਤ ਤੇਰੇ ਗੁਣ ਗਲੇ ਸਾਰੇ ਗੁਣ ਗਲ ਜਾਣਗੇ ਕੁਝ ਵੀ ਗੁਣ ਨਹੀਂ ਹੋਵੇ ਸਾਰੇ ਗੁਣਾਂ ਤੇ ਧਾਕ ਪੈ ਜਾਏਗੇ ਅਗਰ ਉਹ ਭੁੱਲ ਗਏ ਅਗਰ ਉਹ ਯਾਦ ਆ तो फिर सब कुछ प्राप्त हो गए सब कुछ प्राप्त हो गए तुद चित आए महा आनंदा जिस विसरे सो मर जाए जियो تراس리 राग दे अंदर धन गुरु अर्जुन देव जी महाराज इस पावन पवित्र वाक दे जो फरमान कर रहे ने छोटा मूल मंगल है वो एक है उसको उत्पत्ति पालना नाश होरे अवंकार है सत स्वरूप है और ज्ञान स्वरूप है ਔਰ ਕਿਰਪਾ ਦਾ ਸਾਗਰ ਹੈ ਦਇਆ ਦਾ ਸਾਗਰ ਹੈ ਸਭ ਕੁਝ ਉਸੇ ਤੋਂ ਆ ਰਿਹਾ ਹੈ ਕਿਸ ਤੋਂ ਆ ਰਿਹਾ ਜੋ ਉਹ ਇੱਕ ਹੈ ਇਸ ਤਰ੍ਹਾਂ ਦਾ ਛੋਟਾ ਮੋਲ ਮੰਗਲ ਹੈ ਅੱਗੇ ਸ਼ਬਦ ਆਪ ਸਰਵਨ ਕਰੋ ਸਬਦਨਾਮ चेते करो याद करो सिमरन करो यवेगा सुख की प्राप्ति करो पर सिमरन किवे करिए आरम्भता सास सास समे शायद मैं अर्ज कर चुके हैं दुनिया के सारे महामंत्र एक स्वास पूरे हो जाते वाहे गुरु एको ही श्वास लगे राम एक श्वास लगे ਓਮ ਇੱਕੋ ਹੀ ਸਵਾਸ ਲੱਗਿਆ ਅੱਲਾਹੂ ਇੱਕੋ ਹੀ ਸਵਾਸ ਲੱਗਿਆ ਮੈਂ ਕੁਵੈਤ ਇਰਾਕ ਔਰ ਅਰਬ ਇਮੀਰਾਤ ਵਿੱਚ ਮਸਜਿਦਾਂ ਦੇ ਅੰਦਰ ਇਸ ਤਰ੍ਹਾਂ ਦਾ ਜਪ ਦੇਖਿਆ ਅੱਲਾਹੂ ਅੱਲਾਹੂ ਇੱਕ ਸਵਾਸ ਲੱਗਦਾ ਇੱਕਦਮ ਦੰਗ ਹੈ ਸਵਾਸਾਂ ਦੀ ਮਾਲਾ ਬਣਾ ਔਰ ਕੋਈ ਸਿਮਰਨਾ ਨਹੀਂ ਆਉਂਦਾ ਸਿਮਰਨਾ ਤੇ ਤੈਨੂੰ ਦੇ ਦਿੱਤਾ ਹੈ ਪਰਮਾਤਮਾ ਨੇ ਚੱਲ ਰਹੀ ਹੈ ਮਾਲਾ ਤੇ ਚੱਲ ਰਹੀ ਹੈ ਯਾਦ ਨਹੀਂ ਚਲਦੀ ਮਾਲਾ ਤੇ ਚੱਲ ਰਹੀ ਹੈ ਜਪ ਨਹੀਂ ਚੱਲਦਾ ਮਾਲਾ ਤੇ ਚੱਲ ਰਹੀ ਹੈ ਸਿਮਰਨ ਨਹੀਂ ਚੱਲਦਾ ਸਾਹਸ ਗਰਾਸ ਤੇ ਚੱਲਦੇ ਪੈਣਾ ਜਪ ਨਹੀਂ ਚੱਲਦਾ ਜਦ ਵੀ ਬੈਠ ਅਰੰਭਤਾ ਹੈ ਇੱਕ ਸਵਾਸ ਦੇ ਚ ਪੂਰਾ ਕਰ ਦਿੱਤਾ ਕਰ ਔਰ ਜਦ ਵਾਹਿਗੁਰੂ ਆਖ ਕਿਸੇ ਨੂੰ ਸੁਣਤਾ ਕੇ ਅੰਦਰ ਜਾਵੇ ਭੋਜਨ ਅੰਦਰ ਹੀ ਨਹੀਂ ਗਿਆ ਤਾਂ ਖੂਨ ਕਿਸ ਤਰ੍ਹਾਂ ਬਣੇਗਾ ਸ਼ਬਦ ਅੰਦਰ ਹੀ ਨਹੀਂ ਗਿਆ ਤਾਂ ਸਮਾਧੀ ਕਿਸ ਤਰ੍ਹਾਂ ਬਣੇਗਾ ਇਸ ਤਰ੍ਹਾਂ ਸਵਾਸ ਸਵਾਸ ਦੇ ਚ ਉਹਦੀ ਸੰਭਾਲ ਕਰ ਚੇਤੇ ਕਰ ਯਾਦ ਕਰ ਹਾਂਜੀ اے ਲੋਕ ਔਰ ਸਹੀ ਦੌਲਤ ਹੈ ਇਸ ਲੋਕ ਦੇ ਵਿੱਚ ਵੀ ਸਹਾਇਕ ਹੈ ਪਰਲੋਕ ਦੇ ਵਿੱਚ ਵੀ ਸਹਾਇਕ ਹੈ ਜੋ ਧਨ ਹੈ ਸੋਨਾ ਚਾਂਦੀ ਹੈ ਇਸ ਲੋਕ ਦੇ ਸਹਾਇਕ ਹੈ ਪਰਲੋਕ ਦੇ ਚ ਨਹੀਂ ਕੁਝ ਬਖਤੀ ਔਕਣਾ ਦੂਰ ਹੋ ਜਾਂਦੀ ਹੈ ਨਾ ਉਹਦੇ ਨਾਲ ਪਰਲੋਕ ਦੇ ਜਾਂਦੇ ਹੈ ਐਸੀ ਦੌਲਤ ਹੈ ਇਹਨੂੰ ਭਾਈ ਸਾਹਿਬ ਆਨੰਦ ਲਾਲ ਕਹਿੰਦੇ ਨੇ ਦੌਲਤ ਸਰਮਾਇਆ ਹੈ ਇਮਾਮ ਬਵਦ ਹਰ ਗਦਾ ਅਜ਼ਿਆਦ ਉਹ ਸੁਲਤਾਨ ਬਵਦ ਗਰ ਬਜ਼ੁਰਗ ਦੀ ਇਬਾਦਤ ਕੋਨ ਬੰਦਗੇ ਵਰਨਾ ਆਖਰਮੇ ਕਛੇ ਸ਼ਰਮਿੰਦਗੀ ਬੰਦਗੇ ਪ੍ਰਭੂ ਦਾ ਨਾਮ ਐਸੀ ਦੌਲਤ ਹੈ ਲੋਕ ਪਰਲੋਗ ਦੇ ਸਹਾਇਕ ਹੁੰਦਾ ਇਕੱਠੇ ਕਰਨੇ ਨਹੀਂ ਤੇ ਸ਼ਰਮਸਾਰ ਹੋਵੇਗਾ ਦੁਖੀ ਹੋਵੇਗਾ ਪਰੇਸ਼ਾਨ ਹੋਵੇਗਾ ਸ਼ਰਮਸਾਰੀ ਤੈਨੂੰ ਜੋ ਉਠਾਣੀ ਪੈਗੀ ਸਾਇਬ ਕਨੇ ਲੋਕ ਦੇਚ ਤੇ ਪਰਲੋਗ ਦੇਚ ਮਦਦਗਾਰ ਹੈ ਸਹਾਇਕ ਹੈ ਜਿੱਥੇ ਕਿਥੇ ਰਕਸ਼ਾ ਕਰਦਾ ਹੈ ਹਾਂ ਜੀ ਗੁਰੂ ਦਾ ਬਚਨ ਵਸਾਏ ਜੀ ਨਾ ਕੋਈ ਜੇਬ ਦੇ ਚੋਂ ਧਨ ਕੱਟ ਸਕਦਾ ਹੈ ਗੁਰੂ ਦਾ ਬਚਨ ਹਿਰਦੇ ਦੇ ਚ ਵਸਿਆ ਕਿਸ ਤਰ੍ਹਾਂ ਕੋਈ ਕੱਟ ਸਕਦਾ ਨਹੀਂ ਕੱਟ ਸਕਦਾ ਚੋਰ ਦੇ ਹੱਥ ਨਹੀਂ ਪਹੁੰਚਦੇ ਦਾਕੀਦ ਦੇ ਹੱਥ ਨਹੀਂ ਪਹੁੰਚਦੇ ਜੇਬ ਤੱਕ ਤੇ ਪਹੁੰਚ ਜਾਣਗੇ ਬਥੇਰੇ ਜੇਬ ਕਤਰਿਆਂ ਦੇ ਪਹੁੰਚ ਜਾਂਦੇ ਨੇ ਜੇਬ ਕੱਟੇ ਘਰ ਤੱਕ ਵੀ ਪਹੁੰਚ ਜਾਣਗੇ ਜੇਬ ਤੱਕ ਵੀ ਪਹੁੰਚ ਜਾਣਗੇ ਸਾਬਿਤ ਹੈ ਗਏ ਨੇ ਗੁਰੂ ਦਾ ਵਚਨ ਗੁਰੂ ਦਾ ਸ਼ਬਦ ਗੁਰੂ ਦਾ ਮੰਤ ਜੀ ਦੇ ਨਾਲ ਵਸਦਾ ਹੈ ਮਨ ਦੇ ਵਿੱਚ ਵਸਦਾ ਹੈ ਹਾਂ ਜੀ ਅਜੀਬ ਜੋ ਮਨ ਨੇ ਕੂਰ ਪਰ ਤਸ ਕਰੀਵੇ ਵਾਹ ਪਰ ਜਿਸ ਮਨੁਗਦਾ ਸਭ ਕੁਝ ਬਾਹਰ ਪਿਆ ਫਤਰੇ ਚ ਉਹ ਕਦੀ ਸੁਖ ਦੀ ਨੀਂਦ ਨਹੀਂ ਸੌ ਸਕਦਾ ਪਾਣੀ ਦਾ ਡਰ ਹੋਵੇਗਾ ਅਗ ਦਾ ਡਰ ਹੋਵੇਗਾ ਚੋਰ ਦਾ ਡਰ ਹੋਵੇਗਾ ਕੁਝ ਚਲਾ ਗਿਆ ਚੋਰ ਲੈ ਗਿਆ ਹੋਵੇਗਾ ਉੰਜ ਵੀ ਆਲਮ ਕਹਿੰਦੇ ਨੇ ਧਨ ਕੇ ਭਾਗੀ ਚਾਰ ਹਨ ਧਰਮ ਚੋਰ ਨਿਰਪ ਆਗ ਬਾਹਰ ਦਾ ਜਿਹੜਾ ਧਨ ਹੈ ਉਸ ਧਨ ਨਾਲ ਕੁਝ ਧਰਮ ਨਹੀਂ ਕਮਾਇਆ ਤਾਂ ਫਿਰ ਉਹਦੇ ਭਾਗੀ ਬਾਕੀ ਤਿੰਨ ਹੋਰ ਨੇ ਕਿਹੜੇ ਚੋਰ ਨਿਰਪ ਆਗ ਅਗ ਜਲਾ ਦੇਗੀ ਕਿਦਰੇ ਪਾਣੀ ਚ ਡੁੱਬ ਜਾਏਗਾ ਕਿਦੇਰੇ ਚੋਰ ਜੇਬ ਕਤਰਾ ਲੈ ਜਾਏਗਾ ਚੋਰੀ ਹੋ ਗਈਏ ਜਾਣਾ ਹੀ ਸੀ ਅਗਨੇ ਜਲਾ ਦਿੱਤਾਏ ਜਾਣਾ ਸੀ ਤੂੰ ਧਰਮ ਦੇ ਮਾਰਗ ਦੇ ਖਰਚੇ ਨਹੀਂ ਕੀਤੇ ਧਰਮ ਦਾ ਹਿੱਸਾ ਵੀ ਵਿੱਚੇ ਜੋੜ ਦਿੱਤਾ ਆਪਣੇ ਚ ਤੂੰ ਲੱਗ ਜਲਾਏਗੀ ਚੋਰ ਲੈ ਜਾਏਗਾ ਸਾਰਿਆਂ ਦਾ ਧਨ ਚੋਰ ਥੋੜੀ ਲੈ ਜਾਂਦੇ ਮੁਸਤਾਫੀ ਮਾਮਾ ਧਾਰਮਨ ਚੋਰ ਨਿਰਪਾਗ ਬਾਹਰ ਜਿਸ ਦਾ ਸਭ ਕੁਝ ਪਿਆ ਖਤਰੇ ਚ ਹੈ ਪਾਣੀ ਡੋਬ ਸਕਦਾ ਹੈ ਜਲ ਅਗਨੀ ਜਲਾ ਸਕਦੀ ਹੈ ਰਾਜ ਖੋ ਸਕਦਾ ਹੈ ਰਾਜ ਡੰਡ ਲੱਗ ਸਕਦਾ ਹੈ ਕੋ ਬਹੁਤ ਵੱਡੇ ਵੱਡੇ ਟੈਕਸ ਲੱਗ ਸਕਦੇ ਨੇ ਪਰ ਇਹ ਐਸਾ ਧਨ ਹੈ परिपूर्ण परमात्मा ਦਾ ਨਾਮ ਉਹਦੀ ਯਾਦ ਉਹਦਾ ਸਿਮਰਨ ਉਹਦਾ ਸ਼ਬਦ ਨਾ ਪਾਣੀ ਡੋਬ ਸਕਦਾ ਨਾ ਅਗਨੀ ਜਲਾ ਸਕਦੀ ਹੈ ਨਾ ਚੋਰ ਚੋਰਾ ਸਕਦਾ ਹੈ ਜੀ ਰੱਬਾ ਸੇਮਨਨ ਐਸਾ ਹੈ ਜੈਸੇ ਨਿਰਭਨ ਨੂੰ ਧਨ ਮਿਲ ਜਾਏ ਤੇ ਸੁਖੀ ਹੋ ਜਾਵੇ ਜੈਸੇ ਅੰਧੇ ਨੂੰ ਲੱਕੜੀ ਮਿਲ ਗਈ ਜੈਸੇ ਰੋਂਦੇ ਹੋਏ ਬੱਚੇ ਨੂੰ ਮਾਂ ਦਾ ਦੁੱਧ ਮਿਲ ਗਿਆ ਇਸ ਤਰ੍ਹਾਂ ਹੈ ਪ੍ਰਭੂ ਦਾ ਨਾਮ ਸਹਾਰਾ ਤੇ ਇਸ ਤਰ੍ਹਾਂ ਦਾ ਹੈ ਪ੍ਰਭੂ ਦਾ ਨਾਮ ਰક્ષਕ ਹਾਂਜੀ ਸਤਿਗੁਰੂ ਮੰਗੋ ਸ਼ਮਰਨ ਦੀ ਦਾਤ ਐਸੀ ਹੈ ਨਾਮ ਦੀ ਦਾਤ ਐਸੀ ਹੈ ਜੈਸੇ ਅਥਾਰ ਸਾਗਰ ਦੇ ਚ ਕਿਸੇ ਨੂੰ ਬਹੁਤ ਮਿਲ ਗਿਆ ਜਹਾਜ਼ ਮਿਲ ਗਿਆ ਤੇ ਬੜੇ ਸੁਖ ਦੇ ਢੰਗ ਨਾਲ ਪਾਰ ਹੋ ਗਿਆ ਪ੍ਰਭੂ ਦੇ ਨਾਮ ਦਾ ਸਦਕਾ ਨਾ ਸੰਸਾਰ ਦੀਆਂ ਔਕਣਾ ਨਾ ਪਰਿਵਾਰ ਦੀਆਂ ਔਕਣਾ ਨਾ ਦੁਨਿਆਵੀ ਔਕਣਾ ਉਸ ਨੂੰ ਵਿਆਪਦੀਆਂ ਨੇ ਔਰ ਉਸ ਉੱਤੇ ਸਿਰ ਪੌਸ ਸਾਗਰ ਤੋਂ ਪਾਰ ਹੋ ਜਾਂਦਾ ਹੈ ਸਾਹਿਬ ਰਹਿਮਤ ਕਰਨ ਇਹ ਦਾਤ ਸਾਡੀ ਚੌਲੀ ਚ ਪਾਵਨ ਕਥਾ ਸੁਣਦੇ ਹੋਇਆ ਕੀਰਤਨ ਸੁਣਦੇ ਹੋਇਆ ਸੇਵਾ ਕਰਦੇ ਹੋਇਆ ਸਾਰੇ ਧਾਰਮਿਕ ਕਰਮ ਕਰਦੇ ਹੋਇਆ ਉਹਦੀ ਯਾਦ ਬਣੀ ਰਹੇ ਉਹਦਾ ਸਿਮਰਨ ਬਣਿਆ ਰਹੇ ਉਹਦੀ ਚੇਤਾ ਬਣਿਆ ਰਹੇ ਆਰੰਭਤਾ ਦਾ ਢੰਗ ਸਤਿਗੁਰੂ ਦੇਵ ਜੀ ਨੇ ਦੱਸ ਦਿੱਤਾ ਹੈ ਔਰ ਫਿਰ ਆਰੰਭਤਾ ਇਸ ਤਰ੍ਹਾਂ ਹੋ ਗਈ ਤਾਂ ਫਿਰ ਬਾਅਦ ਵਿੱਚ ਐਸਾ ਹੋ ਜਾਂਦਾ ਹੈ ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ ਬਾਕੀ ਜੈਸੇ ਸਤਿਗੁਰੂ ਕਲ ਹੁਕਮ ਬਖਸ਼ਿਸ਼ ਕਰਨਗੇ ਅਭੀ ਦੇ ਸਮਲੇ ਰ ਕਾਂਗਰਸ ਸਾਰਿਆਂ ਦਾ ਧੰਨਵਾਦ ਭੁੱਲ ਚੁੱਕ ਦੀ ਸ਼ਮਾ ਫਤੇ ਪ੍ਰਮਾਨ ਕਰਨੇ ਵਾਏ ਗੁਰੂ ਜੀ ਦਾ ਪੰਚ ਸਰ ਵਾਹਿ